ਵੀ ਪੰਜਾਬੀ ਸੂਬੀ ਸਾਡੇ ਕੋਲੇ ਇੱਕ ਮੁੱਠ 'ਚ ਆ ਜਾਂਦੀ ਹੈ।
ਹੂੰ।
ਫਿਰੋਜ਼ਪੁਰੋਂ ਗੱਡੀ ਤੁਰੇ, ਬਠਿੰਡੇ ਜਾ ਕੇ ਡੱਬਵਾਲੀ ਅੱਗੇ ਆ ਜਾਂਦਾ ਪੰਜਾਬ ਖਤਮ।
ਜੀ।
ਨੌਜਵਾਨਾਂ ਦੇ ਜਿਹੜੇ ਜਜ਼ਬਾਤ ਹੈ ਉਹ ਅੰਮ੍ਰਿਤਪਾਲ ਦੇ ਨਾਲ ਮਿਲਦੇ ਆ।
ਹੂੰ।
ਜਿੰਨਾ ਚਿਰ ਪਾਰਟੀ khalistan ਦੇ ਮੁੱਦੇ ਤੇ ਨਹੀਂ ਆਉਂਦੀ,
ਵੀ ਪਾਰਟੀ ਬਣ ਜਾਂਦੀ ਹੈ ਤੇ ਪਰ ਪਾਰਟੀ ਚੱਲਦੀ ਨਹੀਂ। ਬਾਪੂ ਤਰਸੇਮ ਸਿੰਘ ਜਿਹੜੇ ਉਹ ਪਾਰਟੀ ਦੇ ਪ੍ਰਧਾਨ ਹੋਣਗੇ। ਉਦੋਂ ਪਹਿਲਾਂ ਬਾਬਾ ਜੋਗਿੰਦਰ ਸਿੰਘ ਬਣੇ ਸੀਗੇ ਫਿਰ ਉਦੋਂ ਪਿੱਛੋਂ ਇੱਕ ਦੋ ਪਾਰਟੀਆਂ ਹੋਰ ਬਣੀਆਂ।
ਜੀ।
ਜਿਸ ਵੇਲੇ ਖੁੱਡੀਆਂ, ਜਗਦੇਵ ਸਿੰਘ ਖੁੱਡੀਆਂ ਬਣੇ ਆ, ਉਹਨੂੰ ਬਾਅਦ ਦੇ ਵਿੱਚ ਨਹਿਰ ਦੇ ਵਿੱਚ ਸਿੱਟ ਕੇ ਮਾਰ ਦਿੱਤਾ ਗਿਆ ਸੀ। ਕੱਲਾ ਬੰਦਾ ਉੱਠ ਕੇ ਐਲਾਨ ਕਰ ਦੇਣਾ ਵੀ ਮੈਂ ਪ੍ਰਧਾਨ ਹਾਂ। ਬਹੁਤ ਮੈਂ ਪਾਰਟੀਆਂ ਵੇਖੀਆਂ ਜਿਹੜੀਆਂ ਹੋਂਦ ਚ ਆਈਆਂ ਤੇ ਆਪਣੇ ਆਪ ਹੀ ਉਹ ਖਤਮ ਹੋ ਗਈਆਂ।
ਇਹ ਜਿਹੜੀਆਂ ਨਵੀਆਂ ਪਾਰਟੀਆਂ ਬਣਦੀਆਂ, ਇਹ ਜ਼ਰੂਰ ਬਣਨ।
ਦੇਖੋ ਜੀ, ਜਿਹੜੀ khalistan ਦੀ ਗੱਲ ਹੈ ਨਾ, ਮੈਂ ਵੀ ਇਹਦਾ ਹਾਮੀ ਹੁੰਦਾ ਸੀਗਾ ਕਿਸੇ ਟਾਈਮ ਵੀ khalistan ਸਾਨੂੰ ਚਾਹੀਦਾ ਹੈ।
ਹੂੰ। ਹੂੰ। ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ, ਮੈਂ ਪਹੁੰਚਿਆ ਮੁਕਤਸਰ ਦੀ ਧਰਤੀ ਤੇ, ਜਿੱਥੇ ਮੇਰੇ ਨਾਲ ਬਾਬਾ ਹਮੀਰ ਸਿੰਘ ਨਿਹੰਗ ਸਿੰਘ ਹੈਗੇ ਨੇ, ਜਿਹੜੇ ਕਿ ਸਿੱਖਾਂ ਦੀ ਇੱਕ ਆਵਾਜ਼ ਬਣਦੇ ਹੈਗੇ ਨੇ ਤੇ ਰਾਜਨੀਤਿਕ ਦੀ ਗੱਲ ਵੀ ਕਰਦੇ ਹੈਗੇ ਨੇ। ਸੋ ਮੁੱਦੇ ਤੇ ਗੱਲਬਾਤ ਕਰਨ ਜਾ ਰਹੇ ਹਾਂ, ਜਿਵੇਂ bhai amritpal singh ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਕਈ ਸਾਲਾਂ ਤੋਂ ਵਾਰਸ ਪੰਜਾਬ ਜਥੇਬੰਦੀ ਦੇ ਮੁਖੀ ਹੈਗੇ ਨੇ। ਸੋ ਜਿਵੇਂ ਉਹਨਾਂ ਦੇ ਪਿਤਾ ਸਾਹਿਬ ਹੈਗੇ ਨੇ ਤਰਸੇਮ ਸਿੰਘ, ਦੂਜੀ ਗੱਲ ਕਰੀਏ ਫਰੀਦਕੋਟ ਦੇ ਐਮਪੀ ਸਰਬਜੀਤ ਸਿੰਘ ਖਾਲਸਾ ਹੈਗੇ ਨੇ, ਉਹਨਾਂ ਵੱਲੋਂ ਇੱਕ ਨਵੀਂ ਪਾਰਟੀ ਦਾ ਸ਼੍ਰੋਮਣੀ ਅਕਾਲੀ ਦਲ ਦਾ ਨਾਂ ਦੇ ਕੇ ਪਾਰਟੀ ਨਵੀਂ ਬਣਾਉਣ ਦਾ ਇੱਕ ਐਲਾਨ ਮਾਘੀ ਦੇ ਮੇਲੇ ਤੇ ਹੋਣ ਜਾ ਰਿਹਾ ਹੈਗਾ। ਸੋ ਮਾਘੀ ਦੇ ਦੋ ਚਾਰ ਦਿਨ ਬਾਕੀ ਹੈਗੇ ਨੇ। ਸੋ ਉਸ ਮੁੱਦੇ ਤੇ ਗੱਲਬਾਤ ਕਰਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਦਿਓ। ਸੋ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਨਿਸ਼ਾਨ ਸਿੰਘ ਜੀ,
ਸੋ ਬਾਬਾ ਹਮੀਰ ਸਿੰਘ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ।
ਆਪ ਜੀ ਦਾ ਜੀ ਲੋਕਾਂ ਦੀ ਆਵਾਜ਼ ਤੇ ਇੱਥੇ ਆਉਣ ਤੇ ਜੀ ਆਪ ਦਾ ਜੀ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਸੋ ਬਾਬਾ ਹਮੀਰ ਸਿੰਘ ਜੀ, ਜਿਹੜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਸੀਗੀ, ਸਿੱਖਾਂ ਦੀ ਇੱਕ ਸਰਮੌਰ ਸੰਸਥਾ ਸੀਗੀ, ਜਿਹੜੀ ਸੰਘਰਸ਼ ਦੇ ਵਿੱਚੋਂ ਨਿਕਲੀ ਸੀਗੀ, ਉਹ ਪਾਰਟੀ ਨੂੰ ਲੋਕਾਂ ਨੇ ਨਕਾਰ ਦਿੱਤਾ ਹੈ, ਪਾਸੇ ਕਰ ਦਿੱਤਾ ਹੈ। ਹੁਣ ਜਿਹੜੀ ਹੈ ਭਾਈ ਅੰਮ੍ਰਿਤਪਾਲ ਦੀ ਜਥੇਬੰਦੀ ਵੱਲੋਂ ਇੱਕ ਨਵੀਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਨਵਾਂ ਪੰਥਕ ਜਥਾ, ਇੱਕ ਪਾਰਟੀ ਨਵੀਂ ਬਣਾਉਣ ਦਾ ਐਲਾਨ ਮਾਘੀ ਦੇ ਮੇਲੇ ਤੇ ਚੌਦਾਂ ਤਰੀਕ ਨੂੰ ਹੋਣ ਜਾ ਰਿਹਾ ਹੈਗਾ। ਸੋ ਇਹ ਸਾਰਾ ਮਸਲਾ, ਇਹ ਜਿਹੜਾ ਮੁੱਦਾ, ਜਿਹੜਾ ਐਲਾਨ ਹੋਣਾ ਹੈ, ਤੁਹਾਨੂੰ ਇਹ ਪਾਰਟੀ ਕਿਵੇਂ ਲੱਗਦੀ ਹੈ?
ਵੇਖੋ ਜੀ, ਪਾਰਟੀ ਦਾ ਮੈਂ ਵੀ ਸੁਣਿਆ ਵੀ ਚੌਦਾਂ ਤਰੀਕ ਨੂੰ ਐਲਾਨ ਹੋਣ ਜਾ ਰਿਹਾ ਹੈ ਵੀ ਇਸ ਦਾ ਜਿਹੜਾ ਨਾਂ ਹੈ ਉਹ ਅਨੰਦਪੁਰ ਸਾਹਿਬ ਰੱਖਿਆ ਜਾਣਾ ਹੈ।
ਜੀ,
ਵੀ ਜਿਹੜਾ ਪਾਰਟੀ ਦਾ ਮੁਖੀ ਹੈ bhai amritpal singh, ਇਸ ਵੇਲੇ ਉਹ ਅਸਾਮ ਦੀ ਜੇਲ੍ਹ ਦੇ ਵਿੱਚ ਅੰਦਰ ਬੈਠੇ ਆ।
ਵੀ ਵਿੱਚੇ ਅਫਵਾਹਾਂ ਆ ਰਹੀਆਂ ਵੀ ਚਾਰ ਤਰੀਕ ਨੂੰ ਵੀ ਉਹ ਆਪਣਾ ਚੌਂ ਦਿਨਾਂ ਚ ਬਾਹਰ ਆ ਰਿਹਾ।
ਹੂੰ।
ਪਹਿਲੀ ਗੱਲ ਤਾਂ ਵੀ ਹਜੇ ਤੀਕ ਪੂਰਾ ਡਿਕਲੇਅਰ ਨਹੀਂਗਾ ਵੀ ਉਹ ਹਜੇ ਗਵਰਨਮੈਂਟ ਉਹਨੂੰ ਛੱਡ ਦੂਗੀ ਕਿ ਨਾ ਛੱਡੇ।
ਜੀ।
ਦੂਜੀ ਗੱਲ ਹੈ ਵੀ ਜਿਹੜੀ ਇਦੋਂ ਪਹਿਲਾਂ ਜੋ ਹਰਮੰਦਰ ਸਾਹਿਬ ਤੇ ਅਟੈਕ ਹੋਇਆ, ਉਦੋਂ ਪਿੱਛੋਂ ਬਹੁਤ ਮੈਂ ਪਾਰਟੀਆਂ ਵੇਖੀਆਂ ਜਿਹੜੀਆਂ ਹੋਂਦ ਚ ਆਈਆਂ ਤੇ ਆਪਣੇ ਆਪ ਹੀ ਉਹ ਖਤਮ ਹੋ ਗਈਆਂ।
ਹੂੰ। ਹੂੰ।
ਵੀ ਜਿਵੇਂ ਸਿਮਰਨਜੀਤ ਸਿੰਘ ਮਾਨ ਜਦੋਂ ਆਏ ਹੈ, ਉਸ ਵੇਲੇ ਇਹਨਾਂ ਦੇ ਨੌ ਐਮਪੀ ਬਣ ਗਏ ਸੀ। ਵੀ ਜਿਸ ਵੇਲੇ ਖੁੱਡੀਆਂ, ਜਗਦੇਵ ਸਿੰਘ ਖੁੱਡੀਆਂ ਬਣੇ ਹੈ, ਉਹਨੂੰ ਬਾਅਦ ਦੇ ਵਿੱਚ ਨਹਿਰ ਦੇ ਵਿੱਚ ਸਿੱਟ ਕੇ ਮਾਰ ਦਿੱਤਾ ਗਿਆ ਸੀ।
ਜੀ।
ਉਸ ਤੋਂ ਪਿੱਛੋਂ ਖੇਰੂ ਹੁੰਦੇ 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 ਵੀ ਉਹ ਪਾਰਟੀ ਜਿਹੜੀ ਬਹੁਤ ਨਿਰਾਸ਼ਾ 'ਚ ਚਲੀ ਗਈ।
ਜੀ।
ਵੀ ਉਹਦੇ ਵਿੱਚ ਨੌਵਾਂ ਦੇ ਵਿੱਚੋਂ ਕੱਲਾ ਸਿਮਰਨਜੀਤ ਸਿੰਘ ਮਾਨ ਹੀ ਰਹਿ ਗਿਆ।
ਜੀ।
ਕਿਤੇ ਐਮਪੀ ਉਹ ਬਣ ਜਾਂਦੇ, ਕਿਤੇ ਹਾਰ ਜਾਂਦੇ ਆ।
ਹੂੰ।
ਉਦੋਂ ਪਹਿਲਾਂ ਬਾਬਾ ਜੋਗਿੰਦਰ ਸਿੰਘ ਬਣੇ ਸੀਗੇ।
ਜੀ।
ਫਿਰ ਉਦੋਂ ਪਿੱਛੋਂ ਇੱਕ ਦੋ ਪਾਰਟੀਆਂ ਹੋਰ ਬਣੀਆਂ।
ਹੂੰ।
ਵੀ ਪਾਰਟੀ ਬਣ ਜਾਂਦੀ ਹੈ ਤੇ ਪਰ ਪਾਰਟੀ ਚੱਲਦੀ ਨਹੀਂ। ਵੀ ਜਿਹੜੇ ਨੇ ਹੁਣ ਐਲਾਨ ਕੀਤਾ ਹੈ ਵੀ ਮਾਘੀ ਤੇ ਬਾਪੂ ਤਰਸੇਮ ਸਿੰਘ ਜੋ ਪਿਤਾ ਹੈ ਆਪਣੇ ਦੇ ਅੰਮ੍ਰਿਤਪਾਲ ਦੇ, ਵੀ ਉਹ ਪਾਰਟੀ ਦੇ ਪ੍ਰਧਾਨ ਹੋਣਗੇ।
ਹੂੰ।
ਮੇਰੇ ਮੁਤਾਬਕ ਜਿਹੜੀ ਇਹ ਏਡੀ ਵੱਡੀ ਪਾਰਟੀ ਹੈ, ਜੇ ਤੁਸੀਂ ਸਮਝ ਲਓ ਵੀ ਬਾਦਲ
ਮੈਂ ਤੁਹਾਡੀ ਗੱਲ ਨੂੰ ਰੋਕ ਰਿਹਾ, ਪਾਰਟੀ ਦਾ ਪ੍ਰਧਾਨ ਆਪੋ ਬਣ ਜਾਣਾ ਚਾਹੀਦਾ ਹੈ ਜਾਂ ਫਿਰ ਮਤਲਬ ਕਿ ਸਿੱਖ ਜਾਂ ਪੰਥ ਚੁਣੇ?
ਉਹੀ ਗੱਲ ਮੈਂ ਤੁਹਾਨੂੰ ਦੱਸਣ ਲੱਗਿਆ ਸੀ ਨਾ ਵੀ ਹਜੇ ਤੀਕ ਐਲਾਨ ਤਾਂ ਕਰਤਾ ਵੀ ਬਾਪੂ ਤਰਸੇਮ ਸਿੰਘ ਜਿਹੜੇ ਉਹ ਪਾਰਟੀ ਦੇ ਪ੍ਰਧਾਨ ਹੋਣਗੇ, ਵੀ ਕੱਲਾ ਬੰਦਾ ਉੱਠ ਕੇ ਐਲਾਨ ਕਰ ਦੇਣਾ ਵੀ ਮੈਂ ਪ੍ਰਧਾਨ ਹਾਂ।
ਜੀ। ਹੂੰ।
ਹੁਣ ਇਹਦੇ ਵਿੱਚ ਜਿਵੇਂ ਹੁਣ ਇਹ ਇਹ ਤਾਂ ਹੋ ਗਏ ਦਾਗੀ ਬਾਦਲ ਕੇ, ਇਹਨਾਂ ਦੇ ਜਿਹੜਾ ਅੱਧਾ ਧੜਾ ਹੈ ਉਹ ਬਾਗੀ ਹੋ ਗਏ।
ਹੂੰ। ਹੂੰ।
ਨਾ ਤਾਂ ਅਜੇ ਬਾਗੀਆਂ ਦਾ ਕੋਈ ਫੈਸਲਾ ਆਇਆ ਵੀ ਉਹ ਕਿਹੜੀ ਧਿਰ ਦੇ ਨਾਲ ਤੁਰਨਗੇ।
ਹੂੰ।
ਦੂਜੇ ਨੰਬਰ ਤੇ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਫਿਰ ਦਲ ਖਾਲਸਾ, ਫਿਰ ਜਿਵੇਂ ਭਾਈ ਰਣਜੀਤ ਸਿੰਘ ਹੈ, ਬਲਦੇਵ ਸਿੰਘ ਜੀ ਵੰਡਾਲਾ ਰਾਗੀ,
ਹੂੰ। ਜੀ। ਜੀ।
ਇੱਕ ਦੋ ਹੋਰ ਚੰਗੀਆਂ ਜਥੇਬੰਦੀਆਂ ਵੀ ਹਜੇ ਤੀਕ ਉਹਨਾਂ ਦਾ ਕੋਈ ਫੈਸਲਾ ਨਹੀਂ।
ਹੂੰ। ਜੀ।
ਪਾਰਟੀ ਦਾ ਨਾਂ ਰੱਖਣਾ ਬਹੁਤ ਸੌਖਾ ਹੁੰਦਾ ਹੈ, ਕਾਨਫਰੰਸਾਂ ਹੋਣਗੀਆਂ, ਹੋ ਸਕਦਾ ਵੀ ਬਾਦਲ ਦੇ ਨਾਲੋਂ ਵੀ ਦੋ ਗੁਣਾ ਇਕੱਠ ਜ਼ਿਆਦੇ ਹੋ ਜੇ।
ਹੂੰ।
ਵੀ ਜਿਵੇਂ ਉੱਥੇ ਆਪਣਾ ਬਾਬੇ ਬਕਾਲਾ ਸਾਹਿਬ ਰੈਲੀ ਹੋਈ ਸੀ, ਵੀ ਅਕਾਲੀਆਂ ਨਾਲੋਂ ਤੇ ਕਾਂਗਰਸ ਨਾਲੋਂ ਜ਼ਿਆਦਾ ਇਕੱਠ ਹੋ ਗਿਆ ਸੀਗਾ, ਬਾਬਾ ਤਰਸੇਮ ਸਿੰਘ ਨੇ ਕੀਤੀ ਸੀ।
ਜੀ।
ਸਵਾਲ ਇਹ ਪੈਦਾ ਹੁੰਦਾ ਹੈ ਵੀ ਹੁਣ ਇਹ ਕਿਸ ਮੁੱਦੇ ਦੇ ਉੱਤੇ ਇਹ ਪਾਰਟੀ ਬਣਾਉਣਗੇ?
ਜੀ।
ਵੀ ਇਹ ਆਨੰਦਪੁਰ ਦਾ ਮਤਾ ਦੇ ਜੋ ਸਿਧਾਂਤ ਹੈ ਉਸ ਤੇ ਚੱਲ ਕੇ ਵੋਟ ਮੰਗਣਗੇ?
ਹੂੰ।
ਕੀ ਇਹ khalistan ਦੇ ਨਾਂ ਤੇ ਵੋਟ ਮੰਗਣਗੇ? ਕੀ ਇਹ khalistan ਨੂੰ ਛੱਡ ਕੇ ਵੋਟ ਮੰਗਣਗੇ? ਵੀ ਪਹਿਲੀ ਗੱਲ ਤਾਂ ਇਹ ਸਰਬਜੀਤ ਤੇ ਅੰਮ੍ਰਿਤਪਾਲ ਇਹ ਦੋ ਐਮਪੀ ਹੈ।
ਹੂੰ।
ਸਰਬਜੀਤ ਕਹਿੰਦਾ ਵੀ ਮੈਂ khalistan ਦਾ ਹਾਮੀ ਨਹੀਂ, ਮੈਂ ਹੱਕ 'ਚ ਨਹੀਂ।
ਉਹ ਕਹਿੰਦੇ ਵੀ ਮੈਂ khalistan ਦੇ ਹੱਕ 'ਚ ਨਹੀਂ ਹਾਂ, ਅੰਮ੍ਰਿਤਪਾਲ khalistan ਦੇ ਹੱਕ 'ਚ ਹੈ ਨਹੀਂ।
ਉਹ ਪਹਿਲਾਂ ਪਹਿਲਾਂ ਪੂਰਾ ਹੱਕ 'ਚ ਸੀ, ਬਾਅਦ ਦੇ ਵਿੱਚ ਅੱਧ ਪਚੱਧਾ ਜਿਹਾ ਹੋ ਗਿਆ ਅੰਮ੍ਰਿਤਪਾਲ।
ਕੌਣ?
ਇੱਥੇ ਹੁਣ ਸਵਾਲ ਇਹ ਇਹ ਬਣਦਾ ਹੈ ਵੀ ਉਹਨੇ ਇਲੈਕਸ਼ਨ ਲੜਿਆ ਤੇ ਇੱਥੋਂ ਦੀ ਮੁੱਖ ਧਾਰਾ ਨੂੰ ਮੰਨ ਕੇ ਹੀ ਇਲੈਕਸ਼ਨ ਲੜਿਆ ਨਾ, ਮੁੱਖ ਧਾਰਾ ਨੂੰ ਮੰਨ ਕੇ ਹੀ ਉਹ ਸਹੁੰ ਚੱਕਣ ਆਇਆ, ਭਾਵੇਂ ਦੀ ਉਹਦੀ ਸਹੁੰ ਚੋਰੀ ਚੁਕਾਈ, ਲੋਕਾਂ ਨੂੰ ਅੱਗੇ ਨਹੀਂ ਆਉਣ ਦਿੱਤਾ ਉਹਨੂੰ, ਵੀ ਉਹਨੂੰ ਗੁਪਤ ਤਰੀਕੇ ਨਾਲ ਅੰਦਰ ਵੜ ਕੇ ਸਹੁੰ ਚੁਕਾਈ ਹੈ।
ਹੂੰ। ਹੂੰ। ਹੂੰ।
ਵੀ ਦੋ ਗੱਲਾਂ ਤਾਂ ਨਹੀਂ ਹੁੰਦੀਆਂ, ਨਾਲੇ ਤਾਂ ਮੈਂ khalistan ਦਾ ਹਮਾਇਤੀ ਹਾਂ ਤੇ ਨਾਲੇ ਮੈਂ ਸੰਵਿਧਾਨ ਨੂੰ ਮੰਨਦਾ।
ਹੂੰ।
ਫਿਰ ਜਿੰਨੇ ਵੀ ਉਹਦੇ ਕੋਲੇ ਹਥਿਆਰ ਹੈ, ਅਸਲਾ ਹੈ, ਜਿਵੇਂ ਤਿੰਨ ਸੌ ਪੰਦਰਾਂ ਬੋਰ ਹੈ, ਬਾਰਾਂ ਬੋਰ ਹੈ, ਉਹ ਸੰਵਿਧਾਨ ਸਿਧਾਂਤ ਨੂੰ ਮੰਨ ਕੇ, ਕਾਨੂੰਨ ਨੂੰ ਮੰਨ ਕੇ ਤੇ ਫੇਰ ਹੀ ਉਹਨੂੰ ਜਿਹੜਾ ਅਸਲਾ ਹੈ ਉਹ ਗਵਰਨਮੈਂਟ ਨੂੰ ਦਿੰਦੀ ਹੈ, ਤਾਂ ਹੀ ਚੱਕਦੇ ਆ।
ਜੀ, ਤਾਂ ਹੀ ਚੱਕਦੇ ਆ। ਹੂੰ।
ਗੈਰ ਕਾਨੂੰਨੀ ਤਾਂ ਕੋਈ ਚੱਕ ਹੀ ਨਹੀਂ ਸਕਦਾ।
ਨਹੀਂ ਚੱਕਦਾ।
ਜਿਹੜੇ ਉਹਨਾਂ ਉਹ ਅਸਲੇ ਦੇ ਹਥਿਆਰ ਬਣੇ ਆ, ਉਹਦੇ ਨਾਲ ਮੁੰਡੇ ਸੀਗੇ, ਮੈਂ ਵੀ ਉਹਦੇ ਨਾਲ ਮਹੀਨਾ ਲਾਇਆ ਵੀ ਉਹ ਕਾਨੂੰਨ ਦੇ ਦਾਇਰੇ ਦੇ ਵਿੱਚ ਹੀ ਇਹਨਾਂ ਨੂੰ ਮਿਲੇ ਹੋਏ ਆ।
ਹੂੰ। ਜੀ।
ਜੇ ਕੋਈ ਇਹਨਾਂ ਕੋਲੇ ਗੱਡੀ ਹੈ ਚਾਹੇ ਕੋਈ ਜੀਪ ਹੈ, ਉਹ ਵੀ ਕਾਨੂੰਨ ਦੇ ਦਾਇਰੇ 'ਚ ਹੀ ਚੱਲਦੀ ਹੈ।
ਹੂੰ। ਜੀ।
ਵੀ ਗੱਡੀ ਆਪਾਂ ਲੈ ਲੈਣੇ ਏਜੰਸੀ ਚੋਂ, ਬਕਾਇਦਾ ਉਹਦੀ ਆਰਸੀ ਬਣਦੀ ਹੈ, ਆਰਸੀ ਬਣ ਕੇ ਉਹਦੇ ਉੱਪਰ ਟੈਕਸ ਭਰਦੇ, ਫੇਰ ਹੀ ਉਹ ਗੱਡੀ ਸੜਕ ਤੇ ਚੱਲਦੀ ਹੈ।
ਹੂੰ।
ਵੀ ਹੁਣ ਇਹ ਇਹਨਾਂ ਨੂੰ ਸਪਸ਼ਟ ਕਰਨਾ ਪੈਣਾ ਹੈ ਵੀ ਜਿਹੜੇ ਆਉਣ ਵਾਲੇ ਇਲੈਕਸ਼ਨ ਹੈ ਵੀ ਉਹ ਇਹ ਕਿਸ ਆਧਾਰ ਤੇ ਵੋਟ ਮੰਗਣਗੇ।
ਜੀ, ਹੂੰ।
ਇਹ ਚੁਣੌਤੀਆਂ ਭਰਿਆ ਦੂਜਾ ਜਿਹੜਾ ਆਉਣ ਵਾਲਾ ਸਮਾਂ ਹੈ ਨਾ, ਵੀ ਪਹਿਲੀ ਗੱਲ ਤਾਂ ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ ਹੋਇਆਂ ਨੂੰ ਗਿਆਰਾਂ ਸਾਲ ਹੋ ਗਏ, ਵੀ ਪੰਜ ਸਾਲ ਦੀ ਇਹਦੀ ਮਿਆਦ ਹੁੰਦੀ ਹੈ, ਵੀ ਗਿਆਰਾਂ ਸਾਲ ਹੋ ਗਏ, ਵੀ ਛੇ ਸਾਲ ਉੱਤੇ ਜਾ ਰਹੇ ਹੈ।
ਹੂੰ।
ਇੱਥੇ ਹੁਣ ਸਵਾਲ ਪੈਦਾ ਫੇਰ ਹੋ ਇੱਕ ਹੋਰ ਹੁੰਦਾ ਹੈ, ਜੇ ਜਦੋਂ ਹੁਣ ਇਹਨਾਂ ਦੀ ਮਿਆਦ ਹੀ ਲੰਘੀ ਹੋਈ ਹੈ ਸ਼੍ਰੋਮਣੀ ਕਮੇਟੀ ਦੀ, ਇਹਨਾਂ ਨੂੰ ਮੀਟਿੰਗਾਂ ਕਰਨ ਦਾ, ਜਿਵੇਂ ਹੁਣ ਗਿਆਨੀ ਹਰਪ੍ਰੀਤ ਨੂੰ ਲਾਹੁਣ ਦਾ ਜਾਂ ਕਿਸੇ ਨੂੰ ਲਾਉਣ ਦਾ, ਤੇ ਇਹਨਾਂ ਕੋਲੇ ਅਧਿਕਾਰ ਹੀ ਹੈ ਨਹੀਂ।
ਹੂੰ। ਹੂੰ। ਜੀ, ਹੂੰ ਹੂੰ।
ਇਹਨਾਂ ਨੂੰ ਸਿਰਫ ਅਧਿਕਾਰ ਹੈਗਾ ਕੰਮ ਚਲਾਉਣ ਦਾ, ਵੀ ਤੁਸੀਂ ਕੰਮ ਚਲਾ ਸਕਦੇ ਆ, ਕਿਸੇ ਨੂੰ ਲਾਹੁਣ ਦਾ, ਕਿਸੇ ਨੂੰ ਲਾਉਣ ਦਾ ਇਹਨਾਂ ਕੋਲੇ ਅਧਿਕਾਰ ਹੀ ਹੋਈ ਨਹੀਂ।
ਹੂੰ।
ਜਿਵੇਂ ਹੁਣ ਹਰਪ੍ਰੀਤ ਨੂੰ ਲਾਹਤਾ ਤੇ ਹੋਰ ਨੂੰ ਬਣਾ ਦੇਣਗੇ, ਇਹ ਗੈਰ ਕਾਨੂੰਨੀ ਕਰ ਰਹੇ ਆ।
ਜੀ ਜੀ।
ਵੀ ਹੁਣ ਹਰਪ੍ਰੀਤ ਨੂੰ, ਆਪਣਾ ਅੰਮ੍ਰਿਤਪਾਲ ਨੂੰ ਇਹ ਡਿਕਲੇਅਰ ਕਰਨਾ ਪੈਣਾ ਹੈ ਵੀ ਜਿਹੜੇ ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ ਹੈ ਵੀ ਇਹ ਇਕੱਲੇ ਲੜਨਗੇ, ਕਿਸ ਬੇਸ ਤੇ ਲੜਨਗੇ, ਕਿ ਜਿਹੜੀਆਂ ਆਮ ਪੰਥਕ ਜਥੇਬੰਦੀਆਂ ਹੈ ਵੀ ਜਿਹੜੀਆਂ ਜਿਵੇਂ ਮੈਂ ਤੁਹਾਨੂੰ ਕਿਹਾ ਵੀ ਆਪਣਾ ਵੀ ਦਾਗੀ ਤੇ ਬਾਗੀ, ਜਿਹੜੀਆਂ ਹੋਰ ਜਥੇਬੰਦੀਆਂ ਵੀ ਕੀ ਉਹਨਾਂ ਨੂੰ ਇਹ ਨਾਲ ਲੈ ਕੇ ਚੱਲਣਗੇ ਕਿ ਇਕੱਲੇ ਚੱਲਣਗੇ?
ਜੀ, ਹੂੰ
ਜੇ ਇਕੱਲੇ ਚੱਲਣ ਚੱਲਣਗੇ ਤੇ ਕਿਸ ਬੇਸ ਤੇ ਵੋਟਾਂ ਮੰਗਣਗੇ?
ਹੂੰ
ਇਹ ਆਉਣ ਵਾਲੇ ਸਮੇਂ ਦੀਆਂ ਹਜੇ ਗੱਲਾਂ ਹੈ।
ਨਹੀਂ ਨਹੀਂ ਬਾਬਾ ਹਮੀਰ ਸਿੰਘ ਜੀ, ਇੱਥੇ ਇੱਕ ਸਵਾਲ ਹੈਗਾ ਵੀ ਜਿਵੇਂ ਭਾਈ ਸਰਬਜੀਤ ਸਿੰਘ ਖਾਲਸਾ ਐਮਪੀ ਫਰੀਦਕੋਟ ਹੈ, ਉਹ ਕਹਿੰਦੇ ਵੀ ਮੈਂ khalistan ਦੇ ਹੱਕ ਵਿੱਚ ਨਹੀਂ ਆ, ਤੇ ਭਾਈ amritpal singh khalistan ਦੇ ਹੱਕ 'ਚ ਹੈ।
ਹਾਂਜੀ, ਹਾਂਜੀ, ਹਾਂਜੀ।
ਹੁਣ ਲੋਕ ਸਿੱਖ ਸੰਗਤ khalistan ਨੂੰ ਵੋਟ ਦੇਵੇਗੀ ਜਾਂ ਪੰਜਾਬ ਨੂੰ ਵੋਟ ਦੇਵੇਗੀ, ਕਿਹਨੂੰ ਦੇਵੇਗੀ?
ਵੇਖੋ ਜੀ, ਜਿਹੜੀ khalistan ਦੀ ਗੱਲ ਹੈ ਨਾ, ਮੈਂ ਵੀ ਇਹਦਾ ਹਾਮੀ ਹੁੰਦਾ ਸੀਗਾ ਕਿਸੇ ਟਾਈਮ ਵੀ khalistan ਸਾਨੂੰ ਚਾਹੀਦਾ ਹੈ।
ਹੂੰ ਹੂੰ
ਮੈਂ ਇਹੋ ਨਹੀਂ ਚਾਹੁੰਦਾ ਸੀ ਵੀ khalistan ਬਣੇ। ਮੇਰਾ ਇੱਕ ਰੋਸ ਸੀ ਵੀ ਜਿੰਨੇ ਸਾਡੇ ਨਾਲ ਜ਼ੁਲਮ ਹੋਏ ਆ, ਸਾਡੇ ਗੁਰਦੁਆਰੇ ਢਾਏ ਗਏ, ਸਾਡੇ ਬੱਚੇ ਮਾਰੇ ਗਏ, ਸਾਡੇ ਕਾਨਪੁਰ ਦਿੱਲੀ 'ਚ ਟਾਇਰ ਗਲਾਂ 'ਚ ਪਾ ਪਾ ਕੇ ਸਾਨੂੰ ਮਾਰਿਆ ਗਿਆ, ਵੀ ਸਾਨੂੰ ਇਨਸਾਫ ਨਹੀਂ ਮਿਲਦਾ ਵੀ ਅਸੀਂ khalistan ਚਾਹੁੰਦੇ ਹਾਂ।
ਹੂੰ ਹੂੰ ਜੀ, ਹੂੰ
ਪਰ ਹੌਲੀ ਹੌਲੀ ਬੰਦੇ ਨੂੰ ਪਤਾ ਲੱਗਦਾ ਹੈ ਜਦੋਂ ਕੋਈ ਬੰਦਾ ਕਿਸੇ ਕੰਮ 'ਚ ਵੜਦਾ ਹੈ ਵੀ ਪੰਜਾਬੀ ਸੂਬੀ ਸਾਡੇ ਕੋਲੇ ਇੱਕ ਮੁੱਠ 'ਚ ਆ ਜਾਂਦੀ ਹੈ।
ਜੀ, ਹੂੰ
ਫਿਰੋਜ਼ਪੁਰੋਂ ਗੱਡੀ ਤੁਰੇ, ਬਠਿੰਡੇ ਜਾ ਕੇ ਡੱਬਵਾਲੀ ਅੱਗੇ ਆ ਜਾਂਦਾ ਪੰਜਾਬ ਖਤਮ।
ਜੀ,
ਉਧਰੋਂ ਗੰਗਾਨਗਰ ਤੋਂ ਤੋਰ ਲਓ ਗੱਡੀ ਤੇ ਚੰਡੀਗੜ੍ਹ ਜਾ ਕੇ ਸਾਡਾ ਪੰਜਾਬ ਖਤਮ ਹੋ ਜਾਂਦਾ।
ਹੂੰ
ਵੀ ਇਹਦੇ ਵਿੱਚ ਜਿਹੜੀਆਂ ਫੌਜ ਦੀਆਂ ਯੂਨਿਟਾਂ ਉਹ ਕਿੱਥੇ ਬਹਿਣਗੀਆਂ?
ਹੂੰ
ਅਸਲਾ ਦੀਆਂ ਇਹ ਫੈਕਟਰੀਆਂ ਉਹ ਕਿੱਥੇ ਲੱਗਣਗੀਆਂ?
ਤੁਹਾਡੇ ਕਹਿਣ ਦਾ ਭਾਵ ਹੈ ਵੀ ਜਗ੍ਹਾ ਸਾਡੇ ਕੋਲ ਨਹੀਂ ਹੈ, ਜ਼ਮੀਨ ਨਹੀਂ ਹੈ ਸਾਡੇ ਕੋਲ,
ਸੋਨਾ ਸਾਡੇ ਕੋਲੇ ਨਹੀਂ, ਰੇਲਵੇ ਸਾਡੇ ਕੋਲੇ ਨਹੀਂ, ਕੋਲਾ ਸਾਡੇ ਕੋਲੇ ਨਹੀਂ।
ਹੂੰ
ਵੀ ਜਿੰਨੀ ਸਾਨੂੰ ਗਿਣਤੀ ਫੌਜ ਦੀ ਚਾਹੀਦੀ ਹੈ, ਜੇਕਰ ਉਨੀ ਫੌਜ ਪੰਜਾਬ 'ਚ ਰੱਖੀਏ ਤੇ ਇੱਥੇ ਦਾ ਪੈਰ ਰੱਖਣ ਨੂੰ ਥਾਂ ਨਹੀਂ ਥਾਂ।
ਹੂੰ
ਸਾਡੀ ਲੜਾਈ ਲੜਨੀ ਚਾਹੀਦੀ ਹੈ ਜ਼ੁਲਮ ਦੇ ਖਿਲਾਫ, ਜਿਵੇਂ ਗੁਰੂਆਂ ਨੇ ਜ਼ੁਲਮ ਦੇ ਖਿਲਾਫ ਲੜੇ, ਨਾ ਉਹ ਜ਼ਮੀਨ ਪਿੱਛੇ ਲੜੇ, ਨਾ ਉਹ ਸਿਉਣੇ ਪਿੱਛੇ ਲੜੇ, ਨਾ ਹੀ ਉਹ ਕਿਸੇ ਗਲਤ ਕੰਮਾਂ ਪਿੱਛੇ ਲੜੇ, ਵੀ ਜਿਵੇਂ ਮੁਗਲ ਧੀਆਂ ਭੈਣਾਂ ਨੂੰ ਚੱਕ ਕੇ ਲੈ ਜਾਂਦੇ ਸੀ।
ਹੂੰ ਹੂੰ
ਵੀ ਮਹਾਰਾਜ ਨੇ, ਗੁਰੂ ਤੇਗ ਬਹਾਦਰ ਨੇ, ਦਸਵੇਂ ਪਾਤਸ਼ਾਹ ਨੇ ਚਾਰੇ ਪੁੱਤਰ ਵਾਰੇ, ਉਹਨਾਂ ਨੇ ਜ਼ੁਲਮ ਦੀ ਖਾਤਰ ਵਾਰੇ ਆ, ਵੀ ਇਹਨਾਂ ਨੇ ਜ਼ੁਲਮ ਕੀਤਾ, ਮਹਾਰਾਜ ਨੇ ਅੱਗੋਂ ਟੱਕਰ ਦਿੱਤੀ।
ਹੂੰ
ਜੇਕਰ ਹੁਣ ਅਸੀਂ ਇਹ ਸੋਚੀਏ ਵੀ ਮਹਾਰਾਜ ਨੇ ਜਨਮ ਤਾਂ ਪਟਨਾ ਸਾਹਿਬ ਚ ਲਿਆ, ਰਹੇ ਆ ਕਿ ਉਹ ਪੰਜਾਬ 'ਚ ਹੈ, ਤੇ ਜਾਣ ਦੇ ਟਾਈਮ ਜਾ ਕੇ ਤੇ ਸਰੀਰ ਛੱਡਿਆ ਉਹਨਾਂ ਨੇ, ਸੱਚਖੰਡ ਗਏ, ਹਜੂਰ ਸਾਹਿਬ ਛੱਡਿਆ ਤੇ ਫਿਰ ਉਹ ਪੰਜਾਬ ਦੇ ਵਿੱਚ ਹੀ ਰਹਿ ਸਕਦੇ ਸੀ ਤੇ ਬਾਹਰ ਤਾਂ ਉਹਨਾਂ ਨੂੰ ਜਾਣ ਦੀ ਲੋੜ ਹੀ ਨਹੀਂ ਸੀ।
ਹੂੰ ਜੀ, ਹੂੰ
ਵੀ ਜਿਹੜੇ ਸਾਡੇ ਤਿੰਨ ਤਖਤ ਹੈ ਉਹ ਪੰਜਾਬ ਦੇ ਵਿੱਚ ਹੈ, ਦੋ ਤਖਤ ਸਾਡੇ ਜਿਹੜੇ ਉਹ ਇੱਕ ਬਿਹਾਰ 'ਚ ਹੈ ਤੇ ਇੱਕ ਦੂਜਾ ਉਧਰ ਆਪਣਾ ਹਜੂਰ ਸਾਹਿਬ ਹੈ।
ਹੂੰ
ਫਿਰ ਮਹਾਰਾਜ ਨੂੰ ਵੀ ਜਾਨੀ ਜਾਣ ਸੀ, ਉਹ ਖੁਦ ਆਪ ਪਰਮੇਸ਼ਰ ਸੀ, ਫਿਰ ਉਹ ਜਨਮ ਵੀ ਇੱਥੇ ਪੰਜਾਬ 'ਚ ਲੈ ਲੈਂਦੇ, ਪੰਜਾਬ ਚੋਂ ਬਾਹਰ ਨਾ ਜਾਂਦੇ।
ਹੂੰ
ਗੁਰੂ ਨਾਨਕ ਕਿੱਥੋਂ ਤੀਕ ਗਏ, ਕਿੰਨੇ ਮੁਲਕਾਂ 'ਚ ਗਏ ਹੈ। ਵੀ ਸਾਨੂੰ ਇਹ ਸੌੜੀ ਜਿਹੜੀ ਸੋਚ ਹੈ ਨਾ, ਇਹਨੂੰ ਛੱਡ ਕੇ ਸਾਨੂੰ ਜ਼ੁਲਮ ਦੇ ਇੱਕ ਉਲਟ ਲੜਨਾ ਚਾਹੀਦਾ ਵੀ ਜਿਵੇਂ ਗੁਰੂ ਲੜੇ ਆ, ਗੁਰੂ ਦੂਜਾ ਕਿੱਥੋਂ ਤੀਕ ਜਾ ਕੇ ਉਹਨਾਂ ਨੇ ਬਹਾਦਰ ਸ਼ਾਹ ਨੂੰ ਜਾ ਕੇ ਦਿੱਲੀ ਜਾ ਕੇ ਤੇ ਤਾਰਾ ਆਜ਼ਮ ਨੂੰ ਮਾਰਿਆ, ਔਰੰਗਜ਼ੇਬ ਦਾ ਮੁੰਡਾ ਸੀ ਤਾਰਾ ਆਜ਼ਮ, ਤੇ ਬਹਾਦਰ ਸ਼ਾਹ ਨੂੰ ਰਾਜ ਦਵਾਇਆ।
ਹੂੰ ਜੀ।
ਤੇ ਉਹ ਉਹ ਵੀ ਕਹਿ ਸਕਦੇ ਸੀ ਮਹਾਰਾਜ ਭਾਈ ਸਾਡਾ ਦਿੱਲੀ ਨਾਲ ਤਾਂ ਕੋਈ ਸੰਬੰਧ ਨਹੀਂ, ਵੀ ਸਾਡਾ ਤਾਂ ਪੰਜਾਬ ਦੇ ਨਾਲ ਆ, ਵੀ ਅਸੀਂ ਤੈਨੂੰ ਰਾਜ ਭਾਗ ਕਿਉਂ ਦਵਾਈਏ।
ਹੂੰ ਹੂੰ
ਉਹ ਹਜੂਰ ਸਾਹਿਬ ਤੀਕ ਮਹਾਰਾਜ ਲੜਦੇ ਗਏ ਮੁਗਲਾਂ ਨਾਲ, ਝੂਠ ਨੂੰ ਉਹਨਾਂ ਨੇ ਖਤਮ ਕੀਤਾ, ਸੱਚ ਨੂੰ ਉਹਨਾਂ ਨੇ ਅੱਗੇ ਲਿਆਂਦਾ।
ਹੂੰ
ਭਾਵਾਂ ਦੀ ਸਾਡੀ ਗਿਣਤੀ ਥੋੜੀ ਹੈ, ਪਰ ਇੱਕ ਥਾਂ ਤੇ ਸਾਡੇ ਸਿੱਖ ਅੱਜ ਵੀ ਇਕੱਠੇ ਹੋ ਜਾਣ, ਅੱਜ ਵੀ ਸਾਡੇ ਮਸਲੇ ਹੱਲ ਹੋ ਸਕਦੇ।
ਹੂੰ ਨਹੀਂ, ਅੱਜ ਬਾਬਾ ਜੀ ਲੋਕ ਇਹ ਗੱਲ ਕਰਦੇ ਵੀ ਭਾਈ amritpal singh ਕਹਿੰਦਾ ਸੀ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ, ਮੈਂ ਇਸ ਦੇਸ਼ ਨੂੰ ਨਹੀਂ ਮੰਨਦਾ, ਮੈਂ ਇਸ ਰਾਜ ਨੂੰ ਨਹੀਂ ਮੰਨਦਾ, ਅੱਜ ਕਿਉਂ ਮੰਨਦਾ?
ਗੱਲ ਤਾਂ ਫਿਰ ਉਹੀ ਆ ਗਈ ਨਾ, ਹੁਣ ਲੋਕਾਂ ਨੇ ਸਵਾਲ ਇਹੀ ਕਰਨੇ ਆ ਨਾ ਵੀ ਇੱਕ ਪਾਸੇ ਤੂੰ ਕਹਿਣਾ ਵੀ ਮੈਨੂੰ ਕਿਹੜਾ ਕੁੱਤੇ ਨੇ ਵੱਢਿਆ ਵੀ ਮੈਂ ਸੰਵਿਧਾਨ ਨੂੰ ਮੰਨਾਂ, ਉਸੇ ਸੰਵਿਧਾਨ ਨੂੰ ਮੰਨ ਕੇ ਤੁਸੀਂ ਹਥਿਆਰ ਵੀ ਲਏ, ਗੱਡੀਆਂ ਵੀ ਲਈਆਂ, ਸਮਝਿਆ ਜੀ?
ਹੂੰ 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 ਹੂੰ
ਉਹ ਕਾਨੂੰਨ ਦੇ ਦਾਇਰੇ ਦੇ ਵਿੱਚ ਹੀ ਤੁਹਾਨੂੰ ਮਿਲਿਆ ਨਾ।
ਹੂੰ
ਕੋਈ ਬੰਦਾ ਇਹੋ ਜਿਹਾ ਪੰਜਾਬ ਦੇ ਵਿੱਚ ਨਹੀਂ ਕਿ ਜਿਹੜਾ ਕਾਨੂੰਨ ਨੂੰ ਨਾ ਮੰਨਦਾ ਹੋਵੇ। ਕਾਨੂੰਨ ਨੂੰ ਮੰਨ ਕੇ ਹੀ ਤੁਸੀਂ ਪੰਜਾਬ ਦੇ ਵਿੱਚ, ਕਾਨੂੰਨ ਨੂੰ ਮੰਨ ਕੇ ਹੀ ਇੰਡੀਆ ਵਿੱਚ, ਭਾਰਤ ਦੇ ਵਿੱਚ ਤੁਸੀਂ ਰਹਿ ਸਕਦੇ ਹੋ।
ਜੀ ਜੀ
ਜੇਕਰ ਅਸੀਂ ਕਾਨੂੰਨ ਨੂੰ ਨਹੀਂ ਮੰਨਦੇ
ਹੂੰ
ਤੇ ਤੁਸੀਂ ਟਿਕਟ ਵੀ ਆਪਾਂ ਲੈਂਦੇ ਹੋ, ਕਾਨੂੰਨ ਦੇ ਦਾਇਰੇ 'ਚ ਹੀ ਲੈਂਦੇ।
ਬਿਲਕੁਲ ਜੀ, ਬਿਲਕੁਲ।
ਜੇ ਆਪਾਂ ਗੱਡੀ ਚੜ੍ਹਦੇ ਹਾਂ, ਗੌਰਮੈਂਟ ਨੇ ਟਿਕਟਾਂ ਛਪਾਈਆਂ, ਬੱਸਾਂ ਦੀਆਂ ਛਪਾਈਆਂ, ਕਾਨੂੰਨ ਦੇ ਦਾਇਰੇ 'ਚ ਛਪਾਈਆਂ।
ਹੂੰ ਹੂੰ
ਜਦੋਂ ਕੋਈ ਉਲੰਘਣਾ ਕਰਦਾ ਉਹ 'ਤੇ ਉਹ ਧਾਰਾ ਲੱਗਦੀ ਹੈ।
ਚਲੋ ਬਾਬਾ ਹਮੀਰ ਸਿੰਘ ਜੀ, ਸਵਾਲ ਇਹ ਹੈਗਾ ਵੀ ਜਿਹੜੀ ਪੰਥਕ ਪਾਰਟੀ ਨਵੀਂ ਬਣਨ ਜਾ ਰਹੀ ਮਾਘੀ ਮੇਲੇ ਤੇ, ਉਸ ਪਾਰਟੀ ਦੇ ਨਾਲ ਭਾਈ ਅੰਮ੍ਰਿਤਪਾਲ ਦੀ ਜਿਹੜੀ ਪਾਰਟੀ ਹੋਵੇਗੀ, ਕਿਹੜੀ ਕਿਹੜੀ ਜਥੇਬੰਦੀ ਜਾਂ ਕਿਹੜੀ ਕਿਹੜੀ ਧਿਰ ਹੈਗੀ ਹੈ ਇਹਨਾਂ ਦਾ ਸਹਿਯੋਗ ਕਰੇਗੀ?
ਹਾਂਜੀ। ਹਾਂਜੀ, ਹਾਂਜੀ, ਇਹੀ ਇਹ ਤਾਂ ਹੁਣ ਬਾਬਾ ਤਰਸੇਮ ਸਿੰਘ ਜੀ ਦੂਜਾ ਵੀ ਲੋਕਾਂ ਨੂੰ ਡਿਕਲੇਅਰ ਕਰਨ ਵੀ ਸਾਨੂੰ ਐਸ ਐਸ ਜਥੇਬੰਦੀਆਂ ਦਾ ਸਾਨੂੰ ਹਮਾਇਤ ਹੈ, ਇਸ ਮੁੱਦੇ ਦੇ ਉੱਤੇ ਅਸੀਂ ਜਿਹੜੇ ਇਲੈਕਸ਼ਨ ਲੜਾਂਗੇ, ਇਹ ਤਾਂ ਉਹੀ ਦੱਸ ਸਕਦੇ ਆ।
ਹੂੰ ਹੂੰ
ਉਹਨਾਂ ਨੇ ਕਿਹਾ ਵੀ ਅਸੀਂ ਚੌਦਾਂ ਤਰੀਕ ਮਾਘੀ ਨੂੰ ਦੱਸਾਂਗੇ। ਪਹਿਲੀ ਗੱਲ ਤਾਂ ਮੇਰੀ ਬੇਨਤੀ ਹੈ ਬਾਪੂ ਤਰਸੇਮ ਸਿੰਘ ਨੂੰ ਵੀ ਇੱਕ ਇੱਕ ਘਰ ਦੇ ਬਾਰਾਂ ਚੌਦਾਂ ਚੌਦਾਂ ਜੀ ਸ਼ਹੀਦ ਹੋਏ ਹੈ।
ਜੀ ਹੂੰ
ਜਿਵੇਂ ਵੀਹਵੀਂ ਸਦੀ ਦਾ ਮਹਾਨ ਯੋਧਾ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ, ਉਹਨਾਂ ਦੇ ਬਾਰਾਂ ਤੇਰਾਂ ਜੀ ਸ਼ਹੀਦ ਹੋਏ ਹੈ।
ਜੀ ਜੀ
ਸਤਿਕਾਰਯੋਗ ਸਿੰਘ ਸਾਹਿਬਾਨ ਜਸਵੀਰ ਸਿੰਘ ਰੋਡੇ, ਉਹ ਅੱਜ ਵੀ ਪੰਥ ਦੀ ਗੱਲ ਕਰਦੇ ਆ, ਹਰ ਇੱਕ ਮੋਰਚੇ 'ਚ ਜਾਂਦੇ, ਬੜੇ ਸੁਲਝੇ ਹੋਏ ਹੈ।
ਹੂੰ ਜੀ ਹੂੰ
ਅਸੀਂ ਦਿੱਲੀ ਮੋਰਚੇ 'ਚ ਇਕੱਠੇ ਰਹੇ ਆ, ਉਹਨਾਂ ਨੇ ਮੇਰੀ ਮਦਦ ਵੀ ਉੱਥੇ ਕੀਤੀ, ਵੀਹ ਹਜ਼ਾਰ ਰੁਪਇਆ ਮੈਨੂੰ ਦਿੱਤਾ, ਨਾਲ ਸਰੋਪਾ ਦਿੱਤਾ। ਅੱਜ ਵੀ ਉਹ ਥਾਂ ਥਾਂ ਤੇ ਸ਼ਹੀਦਾਂ ਦੇ ਘਰੇ ਜਾਂਦੇ ਆ।
ਥਾਂ ਥਾਂ ਤੇ ਜਿਹੜੇ ਜ਼ੁਲਮ ਦੀ ਖਾਤਰ ਉਹ ਅੱਗੇ ਲੱਗ ਕੇ ਲੜਾਈ ਜਿਹੜੀ ਲੜ ਰਹੇ ਹੈ, ਵੀ ਇਹਦੇ ਵਿੱਚੋਂ ਜਿਹੜੇ ਸ਼ਹੀਦ ਪਰਿਵਾਰ ਹੋਏ ਹੈ ਉਹਨਾਂ ਦੀ ਰਾਏ ਲਈ ਜਾਵੇ, ਉਹਨਾਂ ਦੇ ਨਾਲ ਮੈਂਬਰ ਵੀ ਤੋਰੇ ਜਾਣ।
ਹੂੰ ਹੂੰ
ਉਹਨਾਂ ਨੇ ਘਰ ਦੀ ਖਾਤਰ ਸ਼ਹੀਦੀਆਂ ਨਹੀਂ ਦਿੱਤੀਆਂ, ਉਹਨਾਂ ਨੇ ਕੌਮ ਦੀ ਖਾਤਰ ਦਿੱਤੀਆਂ।
ਹੂੰ
ਫਿਰ ਜਿਵੇਂ ਲੀਡਰ ਹੈ, ਪੁਰਾਣੇ ਲੀਡਰ ਹੈ, ਜਿਵੇਂ ਕੁੱਕੀ ਗਿੱਲ ਲੁਧਿਆਣੇ ਵਾਲੇ, ਉਹਨਾਂ ਨੇ ਬੜੀਆਂ ਜੇਲ੍ਹਾਂ ਲੰਮੀਆਂ ਕੱਟੀਆਂ ਹੈ, ਤਜਰਬੇ ਹੈ, ਵੀ ਇਹਦੇ ਵਿੱਚ ਪੁਰਾਣੇ ਬੰਦੇ ਵਿੱਚ ਲਏ ਜਾਣ, ਸ਼ਹੀਦ ਪਰਿਵਾਰਾਂ ਨੂੰ ਨਾਲ ਰੱਖਿਆ ਜਾਵੇ।
ਹੂੰ
ਚੰਗੇ ਜਿਹੜੇ ਵਕੀਲ ਹੈ ਸੁਲਝੇ ਹੋਏ, ਜਿਵੇਂ ਆਪਣਾ ਮਾਨ ਸਿੰਘ ਖਾਰਾ ਬਠਿੰਡੇ ਤੋਂ ਹੈ, ਮੰਝਪੁਰ ਲੁਧਿਆਣੇ ਤੋਂ ਹੈ, ਇੱਕ ਜਿਹੜੇ ਵਕੀਲ ਮਨੁੱਖੀ ਅਧਿਕਾਰ ਦੇ ਹੁਣ ਉਹ ਜਿਹੜੇ ਤਿੰਨ ਨੌਜਵਾਨ ਮਾਰੇ ਉਹਨਾਂ ਦੇ ਕੇਸ ਝਗੜ ਰਹੇ ਹੈ।
ਚਲੋ ਬਾਬਾ ਜੀ, ਅਗਲਾ ਸਵਾਲ ਕਰਦੇ ਆ ਵੀ ਜਿਵੇਂ ਪਾਰਟੀ ਨਵੀਂ ਬਣਦੀ ਹੈ, ਸੋ ਕਈ ਲੋਕਾਂ ਦਾ ਇਹ ਕਹਿਣਾ ਵੀ ਵਾਵਰੋਲੇ ਵਾਂਗੂ ਇਹ ਪਾਰਟੀ ਆ ਰਹੀ ਹੈ ਤੇ ਜਜ਼ਬਾਤੀ ਪਾਰਟੀ ਹੈ, ਕਿਵੇਂ ਕਿਵੇਂ ਲੱਗਦਾ ਤੁਹਾਨੂੰ?
ਹਾਂਜੀ, ਇਹਦੇ ਚ ਤਾਂ ਕੋਈ ਸ਼ੱਕ ਹੀ ਹੈ ਨਹੀਂ ਵੀ ਇਹਦੇ ਵਿੱਚ ਤੁਸੀਂ ਵੇਖਿਆ ਜੇ ਚੌਦਾਂ ਤਰੀਕ ਨੂੰ ਆਇਆ ਜੇ ਵੀ ਆਮ ਗਿਣਤੀ ਨੌਜਵਾਨਾਂ ਦੀ ਹੋਊਗੀ।
ਹੂੰ ਹੂੰ
ਨੌਜਵਾਨਾਂ ਦੇ ਜਿਹੜੇ ਜਜ਼ਬਾਤ ਹੈ ਉਹ ਅੰਮ੍ਰਿਤਪਾਲ ਦੇ ਨਾਲ ਮਿਲਦੇ ਆ, ਉਹ ਵੀ ਨੌਜਵਾਨ ਹੈ, ਮੁੰਡੇ ਵੀ ਨੌਜਵਾਨ ਹੈ।
ਹੂੰ ਜੀ।
ਇਹਦੇ ਵਿੱਚ ਜਿਹੜੇ ਸਿਆਣੇ ਲੋਕ ਆ ਤੁਸੀਂ ਵੇਖਿਆ ਜੇ ਬਹੁਤ ਥੋੜੇ ਹੋਣਗੇ, ਪਰ ਸਿਆਣੇ ਬੰਦਿਆਂ ਤੋਂ ਬਗੈਰ ਰਸਤਾ ਨਹੀਂ ਦੂਜਾ ਵਿਖਾਉਣਾ ਕਿਸੇ ਨੇ।
ਹੂੰ ਹੂੰ
ਲੜਨ ਨੂੰ ਤਾਂ ਨੌਜਵਾਨ ਲੜ ਪੈਣਗੇ, ਭੱਜਣਗੇ ਵੀ, ਸਭ ਕੁਝ ਕਰਨਗੇ, ਪਰ ਜਿਹੜਾ ਰਸਤਾ ਜੰਗ ਜਿੱਤਣ ਦਾ ਨਾ, ਜਿਵੇਂ ਪਹਿਲੇ ਟਾਈਮ ਤੇ ਵੀ ਬੁੱਢਾ ਦਲ ਜਿਹੜਾ ਹੁੰਦਾ ਸੀ ਉਹ ਲੰਗਰ ਪਕਾਉਂਦਾ ਸੀ, ਘੋੜੇ ਦੀ ਸੇਵਾ ਕਰਦੇ ਸੀ, ਉਹ ਰਸਤਾ ਦੱਸਦੇ ਸੀ, ਤੇ ਤਰਨਾ ਦਲ ਸੀ ਜਿਹੜਾ ਉਹ ਲੜਾਈ ਲੜਦਾ ਹੁੰਦਾ ਸੀ।
ਹੂੰ ਹੂੰ
ਐਵੇਂ ਹੀ ਹੋਣਾ ਹੈ ਵੀ ਇਹਦੇ ਵਿੱਚ ਸਿਆਣੇ ਬੰਦੇ ਬੁੱਧੀਜੀਵ ਉਹ ਅੱਗੇ ਆਉਣ, ਬਾਪੂ ਤਰਸੇਮ ਸਿੰਘ ਵੀ ਉਹਨਾਂ ਨਾਲ ਮੀਟਿੰਗਾਂ ਕਰਨ, ਜਿਵੇਂ ਲੀਡਰ ਪੁਰਾਣੇ ਲੀਡਰ ਹੈ ਚਾਹੇ ਨੌਜਵਾਨ ਹੈ, ਜਿਹੜੇ ਸਿਆਣੇ ਬੰਦੇ ਹੈ, ਭੋਮੇ ਵਰਗੇ ਜਿਨ੍ਹਾਂ ਨੇ ਭਾਈ ਮਨਜੀਤ ਸਿੰਘ ਝੀਂਡ ਵਾਲੇ ਵਾਲੇ ਆ, ਭਾਈ ਮਰੀਕ ਸਿੰਘ ਦੇ ਭਰਾ, ਜਿਨ੍ਹਾਂ ਨੇ ਕੈਦਾਂ ਵੀ ਕੱਟੀਆਂ, ਤਸ਼ੱਦਦ ਵੀ ਝੱਲਿਆ, ਉਹਨਾਂ ਨੂੰ ਤਜਰਬੇ ਵੀ ਹੈ ਵੀ ਕਿਵੇਂ ਪਿੰਡਾਂ ਤੇ ਜਾਣਾ, ਕਿਵੇਂ ਗੱਲ ਕਰਨੀ ਹੈ।
ਹੂੰ ਹੂੰ
ਤੇ ਜੇ ਕੋਈ ਇਹ ਗੱਲ ਕਵੇ ਨਾ ਵੀ ਇਕੱਲਾ ਬੰਦਾ ਉੱਠ ਕੇ ਪਾਰਟੀ ਬਣਾ ਕੇ ਦੂਜੀਆਂ ਪਾਰਟੀਆਂ ਨੂੰ ਹਰਾ ਦੂਗਾ, ਇਹ ਹਜੇ ਅਸੰਭਵ ਨਹੀਂਗਾ।
ਹੂੰ ਬਾਬਾ ਹਮੀਰ ਸਿੰਘ ਜੀ, ਲੋਕ ਇਹ ਗੱਲਾਂ ਕਰਨ ਲੱਗੇ ਹੈਗੇ ਨੇ, ਕਹਿੰਦੇ ਨਹੀਂ ਪਰਿਵਾਰਕ ਪਾਰਟੀ ਹੈ, ਪ੍ਰਧਾਨ ਆਪੇ ਬਣੀ ਜਾਂਦੇ ਆ।
ਗੱਲ ਇਹ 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 ਤਾਂ ਹੋਰ ਤੁਸੀਂ ਗੱਲ ਕਰਤੀ ਤੇ ਮੇਰੇ ਤੇ ਪਹਿਲਾਂ ਹੀ ਦਿਮਾਗ 'ਚ ਲੋਕ ਸਵਾਲ ਪੁੱਛਣਗੇ ਵੀ ਜਿਨ੍ਹਾਂ ਦੇ ਦਸ ਦਸ ਜੀ ਸ਼ਹੀਦ ਹੋਏ ਐ ਤੇ ਅੱਜ ਉਹਨਾਂ ਦੇ ਬੰਦਾ ਵਿੱਚੋਂ ਕੌਣ ਆਗੂ ਹੈ?
ਹੂੰ ਹੂੰ ਹੂੰ
ਵੀ ਪਹਿਲਾਂ ਤੁਸੀਂ ਅੰਮ੍ਰਿਤਪਾਲ ਨੂੰ ਐਮਪੀ ਬਣਾ ਲਿਆ, ਹੁਣ ਪਿਓ ਬਣ ਗਿਆ, ਦੂਜਾ ਪ੍ਰਧਾਨ ਬਣ ਗਿਆ।
ਹੂੰ
ਇਹ ਇਹਦਾ ਸਵਾਲ ਦੂਜਾ ਵੀ ਜਿਵੇਂ ਪਹਿਲਾਂ ਉੱਠਦੇ ਵੀ ਬਾਦਲ ਕਿਆਂ ਨੂੰ ਲੋਕ ਕਹਿੰਦੇ ਸੀ ਵੀ ਪਹਿਲਾਂ ਬਾਦਲ ਅੱਗੇ ਰਿਹਾ ਤੇ ਹੁਣ ਪੁੱਤ ਨੂੰ ਅੱਗੇ ਕਰਤਾ, ਫਿਰ ਨੂੰਹ ਅੱਗੇ ਕਰਤੀ, ਤੇ ਇਹਨਾਂ ਗੱਲਾਂ ਤੋਂ ਹੀ ਬਾਦਲ ਕੇ ਗੁੱਠੇ ਲੱਗੇ।
ਹੂੰ ਹੂੰ ਬਿਲਕੁਲ।
ਇਹਨਾਂ ਗੱਲਾਂ ਤੋਂ ਹੀ ਅਵਤਾਰ ਸਿੰਘ ਬ੍ਰਹਮਪੁਰਾ ਸੀ ਉਹਨੇ ਇਹਨਾਂ ਨੂੰ ਛੱਡਿਆ ਸੀ।
ਜੀ,
ਰਤਨ ਸਿੰਘ ਅਜਨਾਲਾ ਸੀ, ਉਹਨਾਂ ਨੇ ਇਹਨਾਂ ਗੱਲਾਂ ਕਰਕੇ ਛੱਡਿਆ ਸੀ।
ਹੂੰ
ਜਿਹੜੇ ਪੁਰਾਣੇ ਲੀਡਰ ਐਮਪੀ ਸੀ, ਉਹਨਾਂ ਨੇ ਬਾਦਲ ਨੂੰ ਇਹਨਾਂ ਗੱਲਾਂ ਕਰਕੇ ਛੱਡਿਆ ਸੀ ਵੀ ਸਾਡੀ ਵਾਰੀ ਕਦੋਂ ਆਊਗੀ, ਵੀ ਸਾਡੀਆਂ ਕਿਹੜਾ ਕੁਰਬਾਨੀਆਂ ਘੱਟ ਹੈ, ਵੀ ਜੋ ਜੋ ਵੀ ਤੂੰ ਆਪਦੇ ਪਰਿਵਾਰ ਨੂੰ ਹੀ ਅੱਗੇ ਲਈ ਆਉਣਾ।
ਹੂੰ ਬਾਬਾ ਹਮੀਰ ਸਿੰਘ ਜੀ, ਪਾਰਟੀ ਨੂੰ ਕਾਮਯਾਬ ਕਰਨ ਦੇ ਵਾਸਤੇ ਘੱਟੋ ਘੱਟ ਕਿੰਨਾ ਸਮਾਂ ਚਾਹੀਦਾ, ਜਿਵੇਂ ਪਾਰਟੀ ਨਵੀਂ ਬਣਨ ਜਾ ਰਹੀ ਹੈ?
ਵੇਖੋ ਜੀ, ਇਹ ਸਮੇਂ ਦੀ ਤਾਂ ਨਾ ਇੰਨੀ ਖਾਸ ਲੋੜ ਨਹੀਂ ਹੁੰਦੀ, ਪਰ ਜਿਵੇਂ ਹੁਣ ਅੱਗੋਂ ਇਲੈਕਸ਼ਨ ਸ਼੍ਰੋਮਣੀ ਕਮੇਟੀ ਦੇ ਅੱਜ ਛੇ ਸਾਲ ਹੋ ਗਏ ਨਹੀਂ ਹੋਏ।
ਹੂੰ ਜੀ।
ਬੀਜੇਪੀ ਸਰਕਾਰ ਵੇਂਹਦੀ ਹੈ ਵੀ ਜੇਕਰ ਬਾਦਲ ਕੇ ਜਿੱਤਦੇ ਹੈ ਤੇ ਇਲੈਕਸ਼ਨ ਹੋ ਸਕਦਾ ਕੱਲ ਨੂੰ ਕਰਾ ਦੇਣ।
ਹੂੰ ਜੀ।
ਜੇਕਰ ਦੂਜੀਆਂ ਪਾਰਟੀਆਂ ਗਰਮ ਦਲਗੇ ਜਿੱਤਦੇ ਹੈ ਤੇ ਹੋ ਸਕਦਾ ਵੀ ਅਜੇ ਦੋ ਸਾਲ ਇਲੈਕਸ਼ਨ ਨਾ ਕਰਾਉਣ।
ਹੂੰ ਹੂੰ
ਉਹਨਾਂ ਨੇ ਸਿੱਖੀ ਦਾ ਘਾਣ ਕਰਨ ਵਾਸਤੇ ਉਹਨਾਂ ਨੇ ਪਹਿਲਾਂ ਇਹ ਸੋਚਣਾ ਵੀ ਬਾਦਲ ਕੇ ਜਿੱਤਦੇ ਕਿ ਨਹੀਂ ਜਿੱਤਦੇ, ਵੀ ਦੂਜੀਆਂ ਪਾਰਟੀਆਂ ਜਿਹੜੀਆਂ ਉਹ ਸੈਂਟਰ ਦੇ ਨਾਲ ਨਹੀਂ ਚੱਲਦੀਆਂ।
ਜੀ। ਹੂੰ
ਜੋ ਵੀ ਸਿੱਖੀ ਦਾ ਸਾਡਾ ਘਾਣ ਕਰਾਉਣਾ ਉਹਨਾਂ ਨੇ ਬਾਦਲ ਕੇ ਦੇ ਹੱਥੋਂ ਕਰਾਉਣਾ।
ਜੀ।
ਜਦੋਂ ਬਾਦਲ ਕੇ ਵੇਖੇ ਵੀ ਬਾਦਲ ਕੇ ਅੱਗੇ ਆਉਣਗੇ, ਉਦੋਂ ਇਲੈਕਸ਼ਨ ਉਹ ਕਰਾਉਣਗੇ।
ਹੂੰ
ਇਹ ਚੀਜ਼ ਹੈ।
ਤੁਹਾਨੂੰ ਲੱਗਦਾ ਹੈ ਕਿ ਸੁਖਬੀਰ ਬਾਦਲ ਦੀ ਜਿਹੜੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਪੁੱਠੇ ਲੱਗ ਚੁੱਕੀ ਹੈ?
ਇਹ ਸੌ ਪਰਸੈਂਟ ਆ ਜਿਹੜਾ ਇਹਨਾਂ ਨੇ ਕਹਿ ਕੇ ਮੁੱਕਰੇ ਆ ਨਾ ਅਕਾਲ ਤਖਤ ਤੋਂ ਵੀ ਅਸੀਂ ਗੁਨਾਹ ਝੋਲੀ 'ਚ ਪਾਉਣੇ ਆ, ਅਸੀਂ ਕੀਤੇ ਹੈ, ਤੇ ਬਾਅਦ ਦੇ ਵਿੱਚ ਉਹਦੇ ਤੇ ਅਰਦਾਸ ਕਰਕੇ ਮੁੱਕਰ ਜਾਣਾ, ਅਕਾਲ ਤਖਤ ਤੇ ਅਰਦਾਸ ਕਰਕੇ ਮੁੱਕਰ ਜਾਣਾ।
ਜੀ ਹੂੰ
ਇਹ ਜਿਹੜਾ ਸਿੱਖ ਦਾ ਪੁੱਤ ਹੈ ਤੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਤੇ ਗੁਰੂ ਗੋਬਿੰਦ ਸਿੰਘ ਨੂੰ ਮੰਨਦਾ ਹੈ, ਉਹਦਾ ਇਹਨਾਂ ਨੂੰ ਵੋਟ ਪਾਉਂਦਾ ਨਹੀਂ।
ਹੂੰ ਹੂੰ
ਤੇ ਉਹ ਬਥੇਰੇ ਹੈਗੇ, ਉਹ ਚੰਡੀਗੜ੍ਹ ਬਾਹਾਂ ਖੜੀਆਂ ਕਰ ਕਰਕੇ ਨਾਅਰੇ ਮਾਰਦੇ ਸੀ, ਬਾਦਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਜਿਨ੍ਹਾਂ ਨੇ ਲੱਕ ਖਾਣੀ ਹੈ ਤੇ ਹੱਡੀ ਚੂਸਣੀ ਹੈ ਵੀ ਵਿੱਚੋਂ, ਉਹ ਅੱਜ ਵੀ ਇਹਨਾਂ ਦੇ ਨਾਲ ਹੈ ਤੇ ਕੱਲ ਵੀ ਇਹਨਾਂ ਦੇ ਨਾਲ ਹੈ।
ਹੂੰ ਹੂੰ ਹੂੰ
ਜਿਹੜਾ ਸਿੱਖ ਹੈ ਨਾ, ਸਿੱਖ ਨਹੀਂ ਇਹਨਾਂ ਦੇ ਨਾਲ ਚੱਲਦਾ।
ਜੀ।
ਹਾਂਜੀ,
ਬਸ ਬਸ।
ਚਲੋ ਤੁਸੀਂ ਵੇਖ ਲਓ,
ਨਹੀਂ, ਇੱਕ ਸਵਾਲ ਮੈਂ ਛੋਟਾ ਜਿਹਾ ਕਰ ਦੇਣਾ, ਤੁਸੀਂ ਉਹਦਾ ਜਵਾਬ ਦੇ ਦਿਓ।
ਕੋਈ ਨੀ, ਕੋਈ ਨੀ।
ਬਾਬਾ ਹਮੀਰ ਸਿੰਘ ਜੀ, ਜਿਵੇਂ ਪਾਰਟੀ ਨਵੀਂ ਬਣ ਜਾਵੇਗੀ, ਪਾਰਟੀ ਚੱਲ ਪਵੇਗੀ ਲੰਬੇ ਸਮੇਂ ਤੱਕ, ਕਿਵੇਂ ਲੱਗਦਾ?
ਹਾਂਜੀ, ਇਹ ਤਾਂ ਜੀ ਗੱਲ ਸੁਣੋ, ਜੇ ਤਾਂ ਇਹਦੇ ਵਿੱਚ ਸਿਆਣੇ ਬੰਦੇ ਆ ਜਾਣ, ਪਹਿਲਾ ਇਲੈਕਸ਼ਨ ਹੋਵੇ ਸ਼੍ਰੋਮਣੀ ਕਮੇਟੀ ਦਾ, ਇਹਦੇ ਵਿੱਚ ਪੂਰਨ ਅੰਮ੍ਰਿਤਧਾਰੀ ਹੋਣ, ਗੁਰੂ ਦਾ ਭੈ ਰੱਖਣ ਵਾਲੇ ਹੋਣ, ਉਸ ਤੋਂ ਪਿੱਛੋਂ ਇਲੈਕਸ਼ਨ ਹੋਣ ਜਿਹਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਬਣਦਾ, ਐਮਐਲਏ ਬਣਦਾ ਹੈ, ਜਿਹਦੇ ਹੱਥ ਵਿੱਚ ਕਮਾਂਡ ਸ਼੍ਰੋਮਣੀ ਕਮੇਟੀ ਦੀ ਆ ਗਈ, ਉਹੀ ਇੱਥੇ ਕਾਮਯਾਬ ਹੋਊਗਾ।
ਅੱਛਾ। ਹੂੰ ਹੂੰ ਹੂੰ
ਜੇਕਰ ਸੁਲਝੇ ਹੋਏ ਬੰਦੇ, ਬਹੁਤ ਵਿੱਚ ਇਹਦੇ ਸਿਆਣੇ ਬੰਦੇ ਬੈਠੇ ਆ, ਜਦੋਂ ਵੀਡੀਓ ਚੱਲਦੀਆਂ ਉਦੋਂ ਪਤਾ ਲੱਗਦਾ ਵੀ ਉਹਨਾਂ ਦੀ ਗੱਲ ਕਰਨ ਤੋਂ ਤਜਰਬੇਕਾਰ ਬੰਦੇ ਹੁੰਦੇ ਆ।
ਹੂੰ ਹੂੰ
ਇਹਦੇ ਵਿੱਚ ਖਾਲਸਾ ਪੰਥ ਦੇ ਵਿੱਚ ਕੋਈ ਸਿਆਣੇ ਬੰਦਿਆਂ ਦਾ ਘਾਟਾ ਨਹੀਂ, ਬਹੁਤ ਬਹੁਤ ਸਿਆਣੇ ਬੰਦੇ ਬੈਠੇ ਆ।
ਹੂੰ
ਜੇਕਰ ਉਹਨਾਂ ਦੀ ਰਾਏ ਦੇ ਨਾਲ ਇਹ ਇਲੈਕਸ਼ਨ ਲੜੇ ਜਾਣ, ਮੀਟਿੰਗਾਂ ਕਰਕੇ ਪਹਿਲਾਂ ਜਾਇਜ਼ਾ ਲਿਆ ਜਾਵੇ ਵੀ ਇਸ ਬੰਦੇ ਨੂੰ ਅਸੀਂ ਟਿਕਟ ਦੇਣੀ ਹੈ, ਇਹਦਾ ਆਧਾਰ ਕੀ ਹੈ।
ਹੂੰ।
ਉਹ ਨਾ ਹੋਵੇ ਵੀ ਟਿਕਟ ਦਿੱਤੀ ਜਾਵੇ ਤੇ ਬੰਦੇ ਮਗਰ ਦਸ ਵੀ ਵੀ ਨਾ ਖੜਨ ਵੀ ਖੜਨ, ਉਹਦੇ ਮਗਰ ਕੋਈ ਆਧਾਰ ਤਾਂ ਹੋਵੇ ਲੋਕਾਂ ਦਾ।
ਜੀ।
ਲੋ ਜਿਵੇਂ ਇਨਕੁਆਰੀ ਹੁੰਦੀ ਹੈ ਪਹਿਲਾਂ ਉਹਦੀ, ਸਾਰੇ ਇਲੈਕਸ਼ਨ ਤੋਂ ਪਹਿਲਾਂ ਸਾਰੇ ਬੰਦਿਆਂ ਦੀ ਇਨਕੁਆਰੀ ਹੁੰਦੀ ਹੈ ਵੀ ਇਹਨੂੰ ਟਿਕਟ ਆਪਾਂ ਦਿੰਨੇ ਆ ਤੇ ਇਹਦਾ ਚਾਲ ਚੱਲਣ ਕੀ ਹੈ, ਇਹਦਾ ਜਿਹੜਾ ਜ- ਜੀਵਨ ਹੈ ਵੀ ਸੱਚਾ ਸੁੱਚਾ ਹੈ ਕਿ ਕਿਵੇਂ ਹੈ, ਫਿਰ ਪਾਰਟੀ ਚੱਲੂਗੀ।
ਹੂੰ। ਜੀ।
ਤੇ ਜੇ ਕਰ ਜਿਵੇਂ ਹੁਣ ਆਪਣੇ ਭਗਵੰਤ ਮਾਨ ਦੀ ਹੁਣ ਸਰਕਾਰ ਬਣੀ ਨਹੀਂ ਹੈ, ਇਹਦਾ ਗੱਲ ਕਰ ਵੀ ਬਹੁਮਤ ਕਰਕੇ ਤੇ ਤੁਰੀ ਆਉਂਦੀ ਹੈ।
ਹੂੰ। ਭਗਵੰਤ ਮਾਨ ਦੀ ਸਰਕਾਰ ਪਾਰਟੀ ਅੱਗੇ ਤਾਂ ਆਈ ਹੈ, ਲੋਕਾਂ ਦੇ ਵਿੱਚ ਰੋਸ ਸੀਗਾ,
ਦੋਵੇਂ ਗੱਲਾਂ ਸੀ ਨਾ, ਇਹ ਇਹ ਭਗਵੰਤ ਮਾਨ ਦੀ ਜਿਹੜੀ ਸਰਕਾਰ ਹੈ ਨਾ ਵੀ ਇਹ ਕੇਜਰੀਵਾਲ ਨੇ ਬੜਾ ਜ਼ੋਰ ਲਾਇਆ ਇਹਨੂੰ ਲਾਹੁਣ ਵਾਸਤੇ, ਪਰ ਉਧਰੋਂ ਇਹ ਉਦੋਂ ਵੀ ਤਿੱਖਾ ਵਗਿਆ ਵੀ ਇਹ ਉਹ ਅਮਿਤ ਸ਼ਾਹ ਨਾਲ ਸੈਟਿੰਗ ਕਰ ਗਿਆ।
ਲੇਕਿਨ ਹੁਣ ਨਹੀਂ ਆਵੇਗੀ। ਹੂੰ। ਹੂੰ।
ਉਹਨਾਂ ਨੂੰ ਪਤਾ ਸੀਗਾ ਵੀ ਦੂਜਾ ਭਗਵੰਤ ਮਾਨ ਨੂੰ ਵੀ ਐਵੇਂ ਗੱਲ ਨਹੀਂ ਬਣਨੀ। ਹੁਣ ਜਦੋਂ ਮਾੜਾ ਮੋਟਾ ਇਹਨੂੰ ਕੇਜਰੀਵਾਲ ਦਬਾਉਂਦਾ ਤੇ ਉਧਰ ਦੂਜਾ ਅਮਿਤ ਸ਼ਾਹ ਉਹਦਾ ਕੰਨ ਮਰੋੜ ਦਿੰਦਾ।
ਹੂੰ।
ਤੇ ਹੁਣ ਜਿਹੜਾ ਨਾ ਇਹ ਸਰਕਾਰ ਚੱਲ ਰਹੀ ਹੈ, ਇਹ ਅਮਿਤ ਸ਼ਾਹ ਦੀ ਸਪੋਰਟ ਦੇ ਨਾਲ ਚੱਲ ਰਹੀ ਹੈ।
ਹੂੰ।
ਕਿ ਨਹੀਂ ਕੇਜਰੀ ਕੇਜਰੀਵਾਲ ਹੁਣ ਨੂੰ ਭਗਵੰਤ ਮਾਨ ਨੂੰ ਘਰ ਨੂੰ ਤੋਰ ਦਿੰਦਾ ਵੀ ਇਹਦੇ ਵਿੱਚ ਇੰਨੀ ਫੁੱਟ ਹੈ।
ਜੀ।
ਤੇ ਉਹ ਇਨ ਬਾਦਲ ਕੇ ਧੱਕੇ ਹੋਏ ਲੋਕ ਵੀ ਉਧਰ ਚਲੇ ਗਏ, ਉਧਰ ਲੋਕ ਜਾਂਦੇ ਨਹੀਂ ਸੀ।
ਜੀ। ਹੂੰ।
ਇਹ ਬਾਦਲ ਕਈਆਂ ਦੀਆਂ ਗਲਤ ਨੀਤੀਆਂ, ਗਲਤ ਇਹਨਾਂ ਦੇ ਫੈਸਲੇ ਤੇ ਜਿਹੜਾ ਇਹਨਾਂ ਦਾ ਝੂਠ ਸੀ ਉਹ ਉਹ ਸਾਨੂੰ ਲੈ ਕੇ ਬਹਿ ਗਿਆ ਸਾਰੇ।
ਜੀ। ਜੀ ਜੀ।
ਹਾਂਜੀ।
ਸੋ ਦੋਸਤੋ, ਮੇਰੇ ਨਾਲ ਜੁੜੇ ਸੀਗੇ ਬਾਬਾ ਹਮੀਰ ਸਿੰਘ ਮੁਕਤਸਰ ਤੋਂ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈ। ਸੋ ਮੁੱਦਾ ਸੀਗਾ ਨਵੀਂ ਜਨ ਨਵੀਂ ਪੰਥਕ ਪਾਰਟੀ, ਸ਼੍ਰੋਮਣੀ ਅਕਾਲੀ ਦਲ ਕਹੀਏ ਜਾਂ ਅਨੰਦਪੁਰ ਦੀ ਅਨੰਦਪੁਰ ਦੇ ਨਾਂ ਤੇ ਪਾਰਟੀ ਕਹੀਏ, ਜਿਹਦਾ ਐਲਾਨ ਮਾਘੀ ਦੇ ਮੇਲੇ ਤੇ ਚੌਦਾਂ ਤਰੀਕ ਨੂੰ ਹੋਣ ਜਾ ਰਿਹਾ ਹੈ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਲਾਈਕ ਕਮੈਂਟ ਦਿਓ। ਸੋ ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਸੋ ਬਾਬਾ ਜੀ, ਜਾਣਕਾਰੀ ਜਿਵੇਂ ਦਿੱਤੀ ਹੈ ਤੁਸੀਂ ਦਰਸ਼ਕਾਂ ਨੂੰ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਆਪ ਜੀ ਦਾ ਜੀ ਨਿਸ਼ਾਨ ਸਿੰਘ ਜੀ ਇੱਥੇ ਆਉਣ ਦਾ ਤੇ ਆਪਣੇ ਸਰੋਤਿਆਂ ਨੂੰ ਸਾਰੀ ਜਾਣਕਾਰੀ ਦੇਣ ਦਾ ਆਪ ਜੀ ਦਾ ਜੀ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।